ਹੈਲੋ ਫਰੈਂਡਸ, ਆਪ ਸਾਰਿਆਂ ਨੂੰ ਹੈ ਜੀ ਸਵੇਰ ਦੀ ਗੁੱਡ ਮਾਰਨਿੰਗ ਹੈ ਜੀ, ਸੰਡੇ ਦੀ ਗੁੱਡ ਮਾਰਨਿੰਗ ਹੈ ਜੀ। ਤੇ ਲੋ ਜੀ, ਟਾਈਮ ਹੋ ਚੁੱਕਿਆ 10, 10:15 ਹੋ ਗਏ ਹੈ ਤੇ ਮੇਰੀ ਅੱਜ ਵੀਡੀਓ 10:15 ਵਜੇ ਤੋਂ ਸਟਾਰਟ ਹੈ। ਲੋ ਜੀ, ਮੇਰੇ ਬੱਚੇ ਵੀ ਨਹਾ ਧੋ ਲਏ ਹੈ ਔਰ ਆਪਾਂ ਵੀ ਨਹਾ ਧੋ ਲਏ ਹੈ। ਕੰਮ ਹੋ ਗਿਆ ਮੇਰਾ ਮੋਸਟਲੀ ਫਿਨਿਸ਼। ਅੱਜ ਹੈ ਸੰਗਰਾਂਦ, ਗੁਰਦੁਆਰਾ ਸਾਹਿਬ ਤੇ ਮੈਂ ਮੱਥਾ ਟੇਕ ਕੇ ਸ਼ਾਮ ਨੂੰ ਆਉਂਗੀ, ਕਿਉਂਕਿ ਹੁਣ ਮੈਂ ਗਈ ਨਹੀਂ ਸਵੇਰੇ, ਕਿਉਂਕਿ ਬੱਚਿਆਂ ਕੇ ਪੇਪਰ ਸ਼ੁਰੂ ਹੈ। ਮੈਂ ਪਹਿਲਾਂ ਮੇਨ ਬੱਚਿਆਂ ਦੀ ਪੜ੍ਹਾਈ ਹੈ। ਤੇ ਬਾਬਾ ਜੀ ਦਾ ਨਾਮ ਵੀ ਲੈਂਦੇ ਆ ਆਪਾਂ, ਇਹ ਨਹੀਂ ਹੈ ਕਿ ਨਹੀਂ ਲੈਂਦੇ। ਆਪਾਂ ਤੁਰਦੇ ਫਿਰਦੇ ਵੀ ਨਾਮ ਲੈ ਲਓ ਨਾ ਬਾਬਾ ਜੀ ਦਾ, ਤਾਂ ਵੀ ਸਭ ਤੋਂ ਵਧੀਆ ਹੈ। ਤੇ ਅੱਜ ਹੈ ਜੀ ਸੰਗਰਾਂਦ ਦਾ ਵਧੀਆ ਦਿਹਾੜਾ ਹੈ, ਸੰਡੇ ਵੀ ਹੈ। ਔਰ ਬੱਚੇ ਮੇਰੇ ਨਹਾ ਧੋ ਕੇ ਕੋਠੇ ਤੇ ਬਿਠਾਏ ਆ ਮੈਂ, ਕਿਉਂਕਿ ਉੱਪਰ ਧੁੱਪ ਹੈ, ਹਨਾ। ਮੈਂ ਧੋ ਰਹੀ ਹਾਂ ਕੱਪੜੇ, ਜਸਟ ਕੱਪੜਿਆਂ ਵਾਲੀ ਮਸ਼ੀਨ ਲਾਈ ਹੋਈ ਹੈ ਮੈਂ, ਔਰ ਬਸ ਹੁਣ ਸੁੱਕਣੇ ਪਾ ਕੇ ਆਉਂਗੀ। ਲਾਏ ਵੇ ਆ ਕੱਪੜੇ ਆਪਣੇ, ਦੇਖੋ ਇਹ ਲਾਏ ਵੇ ਆ, ਉਹ ਧੋਣ ਵਾਲੇ ਪਏ ਆ ਹਲੇ। ਫਿਲਹਾਲ ਬਸ ਆਪਾਂ ਇਹਨਾਂ ਨੂੰ ਸੁੱਕਣੇ ਪਾ ਕੇ ਆਈਏ ਪਹਿਲਾਂ। ਤੇ ਉੱਪਰ ਮੇਰੇ ਬੱਚੇ ਪੜ੍ਹ ਰਹੇ ਆ, ਜੋਤ ਐਂਡ ਰੂਪ ਦੋਨੋਂ ਪੜ੍ਹ ਰਹੀਆਂ ਆ ਉੱਪਰ। ਫਿਰ ਮੈਂ ਆ ਕੇ ਇਸ ਕਮਰੇ ਦੀ ਸਫਾਈ ਕਰਨੀ ਹੈ, ਇਹ ਕਮਰਾ ਸਾਫ਼ ਕਰਨਾ ਆ ਕੇ। ਪਹਿਲਾਂ ਮੈਂ ਕੱਪੜੇ ਸੁੱਕਣੇ ਪਾ ਆਵਾਂ ਕੋਠੇ ਤੇ, ਫਿਰ ਕਰਦੇ ਆ ਹਨਾ ਬਾਕੀ ਦੇ ਆਪਾਂ ਕੰਮ ਕਾਜ। ਤੋ ਗੁਰਦੁਆਰੇ ਕੇ ਵਿੱਚ ਚੱਲ ਰਿਹਾ ਜੀ ਪਾਠ, ਕਿਉਂਕਿ ਅੱਜ ਸੰਗਰਾਂਦ ਹੈ ਤੇ ਬਾਬਾ ਜੀ ਪਾਠ ਕਰ ਰਹੇ ਹੈ। ਔਰ ਇੱਧਰ ਮੇਰੇ ਬੱਚੇ ਪੜ੍ਹ ਰਹੇ ਹੈ ਕੋਠੇ ਤੇ, ਜੋ ਕਿ ਨਲ੍ਹਾ ਧੁਲਾ ਕੇ ਮੈਂ ਉੱਪਰ ਬਿਠਾਏ ਹੈ। ਓਏ, ਇੱਧਰ ਨੂੰ ਕਰ ਬੈਠ ਕੇ ਪੁੱਤ। ਹੈਂ? ਬਾਹਰ ਸੁੱਕ ਜਾਏਂਗੇ, ਠੀਕ ਹੈ।
ਬਸੰਤ ਪੰਚਮੀ ਆਣੇ ਵਾਲੀ ਆ।
ਨਹੀਂ, ਬਸੰਤ ਪੰਚਮੀ ਹਲੇ ਥੋੜੀ ਆ ਬਸੰਤ ਪੰਚਮੀ। ਫਿਲਹਾਲ ਆਪਾਂ ਕੱਪੜੇ ਸੁੱਕਣੇ ਪਾਈਏ। ਇਹ ਬੱਚਿਆਂ ਨੂੰ ਅੱਲ ਪੈ ਗਈ, ਬੱਚਿਆਂ ਨੂੰ ਵੈਸੇ ਹੀ ਅੱਲ ਪੈ ਗਈ। ਰੂਬੀ ਗੱਲ। ਕੱਲ ਵੀ ਉਹ ਪੜ੍ਹੀ ਨਹੀਂ, ਸਾਰਾ ਦਿਨ ਥਾਰੇ ਗੈਲ ਖੇਲਦੀ ਰਹੀ।
ਪਹਿਲਾਂ ਪੜ੍ਹ ਲਓ।
ਮਾਤਾ ਦੇ ਕੋਲੋਂ ਉਹ ਸਾੜੀ ਦਾ ਕੱਪੜਾ ਲੈ ਕੇ ਆਪਣੇ ਤਨ ਤੇ ਲਪੇਟਿਆ ਤੇ ਆਪਣੀ ਕੁਟੀਆ ਵਿੱਚ ਪਹੁੰਚਿਆ ਤੇ ਕੁਟੀਆ ਵਿੱਚ ਪਹੁੰਚ ਕੇ ਆਪਣੇ ਬਸਤਰ ਹੋਰ ਪਹਿਨ ਕੇ ਫਿਰ ਪਾਠ ਪੂਜਾ ਕੀਤੀ, ਸੇਵਾ ਕੀਤੀ। ਤੇ ਸਾਧ ਸੰਗਤ ਜੀ, ਦੇਵਕੀ ਮਾਤਾ ਨੇ ਉਸ ਸਾਧੂ ਪਰਮਾਤਮਾ ਦੇ ਪਿਆਰੇ ਨੇ ਅਸੀਸ ਦਿੱਤੀ। ਵੀ ਬੇਟਾ, ਤੇਰਾ ਦਾਨ ਇੰਨਾ ਵੱਡੇ ਕਿਤੇ ਵੀ ਤੇਰਾ ਤੇਰੇ ਸੰਭਾਲਿਆ ਨਹੀਂ ਗਿਆ। ਪਰਮਾਤਮਾ ਨੇ ਜਿਸ ਨੇ ਤੈਨੂੰ ਮੇਰੇ ਤੋਂ ਮੇਰੀ ਮਦਦ ਕਰਨ ਵਾਸਤੇ ਭੇਜਿਆ, ਜਿਸ ਤਰ੍ਹਾਂ ਤੂੰ ਮੇਰੀ ਧਿਆਨ ਰੱਖੀ, ਮੇਰੀ ਮਦਦ ਕਰਕੇ, ਸਹਾਇਤਾ ਕਰਕੇ, ਕਦੇ ਸਮਾਂ ਆਵੇ, ਤੈਨੂੰ ਲੋੜ ਪਵੇ, ਇਹ ਦਾਨ ਤੇਰਾ ਭਗਵਾਨ ਉਹਦੇ ਹੱਥ ਲਿਆ ਤੈਨੂੰ ਤੇਰੀ ਭਰ
ਦੇਖੀ ਜੋਤ, ਕਿੰਨੀ ਲੰਬੀ ਵੀਡੀਓ ਬਣ ਗਈ, 31 ਚੱਲ ਰਹੀ ਹੈ। ਲੋ ਜੀ, ਕੱਪੜੇ ਸੁੱਕਣੇ ਅੱਧੇ ਪਾਤੇ, ਅੱਧੇ ਹੇਠਾਂ ਪਏ ਆ ਹਲੇ, ਉਹ ਵੀ ਚੱਕ ਕੇ ਲਿਆਉਂਗੀ। ਕੱਪੜੇ ਪਾਈ ਆ ਸੁੱਕਣੇ। ਚਿੜੀਆਂ ਵੀ ਬੈਠੀਆਂ ਧੁੱਪ 'ਚ। ਇੱਕ ਕਿੱਥੇ ਗਈ? ਮੈਨੂੰ ਲੱਗ ਰਿਹਾ ਇੱਕ ਅੰਦਰ ਵੜ ਗਈ। चिड़ियो, मेरी बात सुनो, बाबा जी का पाठ सुनो चिड़ियो।
तो लो जी, ਕੱਪੜੇ ਕੁੱਪੜੇ ਮੈਂ ਆਪਣੇ ਧੋ ਲਏ ਸਾਰੇ, ਕੰਮ ਹੋ ਗਿਆ ਮੇਰਾ ਮੋਸਟਲੀ ਫਿਨਿਸ਼। ਸਿਰ ਬਾਹਣਾ ਬਾਕੀ ਹੈ ਮੇਰਾ। ਮੈਂ ਆ ਕੇ ਕੋਠੇ ਪਰ ਬਹਿ ਗਈ। ਕੱਪੜੇ ਵੀ ਬਸ। ਅੱਜ ਧੁੱਪ ਵਧੀਆ, ਅੱਜ ਹਵਾ ਘੱਟ ਹੈ ਚੱਲ ਰਹੀ ਹੈ। ਔਰ ਅਸੀਂ ਲੈ ਆਏ ਹਾਂ ਜੀ ਚਾਹ ਪੀਣੇ ਨੂੰ। <laughs> ਆਪਣੀ ਚਾਹ ਨਮਕੀਨ ਚੱਲ ਰਹੀ ਹੈ, ਪਾਰਟੀ ਚੱਲ ਰਹੀ ਹੈ हमारी, है ना? हमारी चल रही है जी पार्टी। ਸਬਜ਼ੀਆਂ ਜੀ ਕੱਟਣ ਵਾਸਤੇ ਲੈ ਕੇ ਆਏ ਹਾਂ, ਜੋ ਕਿ ਵੀ ਚਲੋ ਉੱਪਰੇ ਕੱਟ ਲਾਂਗੇ, ਹਨਾ, ਬੈਠੇ ਆ। ਤੇ ਚਾਹ ਨਮਕੀਨ, ये मोटी है, ये पतली नमकीन खा रही है अपनी। ये अपनी चाय ले ले बेटा, ठीक है। भवजोत ना सवेर की पढ़ रही है, क्योंकि ਅੱਜ ਕੱਲ੍ਹ ਇਹਦਾ ਪੇਪਰ है ना। किस चीज़ का? मैं तो फिर भूल गई। SST का। अच्छा, SST का पेपर है। अच्छा, हवा चल गई। देखी, मैं कह रही है हवा चल नहीं रही, ਕੱਪੜੇ ਹਿੱਲਣ ਲੱਗ ਗਏ ਥੋੜ੍ਹੇ ਥੋੜ੍ਹੇ। हवा चल गई, वो देखो हिल रहे हैं कपड़े, चल गई हवा। लो जी, एक बंदा और आ गया चाय पीने के लिए। देखो, म्हानू चाय पिला रहे हैं बंदा, आप खुद दूध लेके आते हैं हमारे घर वाले, हमको कह रहे हैं कि आप चाय पियो, हम दूध पियेंगे। ये देखो, आप दूध पियेंगे और हम चाय पियेंगे। कौन? रूप हरलीन गैल खेल रही थी, आई नहीं ਹਲੇ।
पापा अगर
ਗਾਜਰਾਂ 40 ਰੁਪਏ, 30, 40 ਰੁਪਏ ਕਿਲੋ ਤੀਆਂ ਕੱਲ੍ਹ, ਅੱਜ 30 ਰੁਪਏ ਕਿਲੋ ਹੋ ਗਈਆਂ। ਲੋ ਜੀ, ਬੰਦਾ ਵੀ ਆ ਗਿਆ, ਨਮਕੀਨ ਖਾ ਰਿਹਾ। ਹੈਲੋ, ਤੇਰਾ ਪੇਪਰ ਸੱਚਾ ਦੇਖਿਆ, ਅੱਜ ਆਪਣੇ ਆਪ ਕਰਕੇ ਗਈ ਆ। हाँ, मैं देखा नमकीन पई है इसकी। लाल रंगों के नाम लिखे इसने, लाल, हरा, पीला, काला, नीला। ਅਨਾਰ ਨੂੰ, ਅਨਾਸ ਨੂੰ ਯੋ ਅਨਾਨਾਸ ਠੀਕ ਲਿਖਿਆ ਵਾ ਜੋਤ, ਨ ਵਿੱਚ ਵਾੜ ਦਿਆ ਇਸਨੇ, ਬਸ ਠੀਕ ਹੈ। ਹੂੰ ਪਪੀਤਾ, ਲੀਚੀ, ਦਾਦਾ ਦਾਦੀ, ਚਾਚਾ ਚਾਚੀ, ਭਾਈ, ਭਾਈ ਵੀ ਠੀਕ ਲਿਖ ਦਿਆ। ਪਿਤਾ ਕਾ ਗਲਤ ਹੈ, ਮੂਹਰੇ ਨੂੰ ਮਾਤਰਾ ਆਣੀ ਤੀ ਪਿਤਾ ਕੀ। ਪਿਤਾ ਕੀ ਮਾਤਰਾ ਮੂਹਰੇ ਨੂੰ ਆਣੀ ਤੀ ਰੂਪ। ਪਿਤਾ ਕੀ ਮਾਤਰਾ ਨਾ ਯੋ।
वो उल्टा लिख दिया, मामा मामी, मामी।
मामी पहला आ गई इसकी, मामा बाद में आया। पहला मामा आना था, फिर मामी आनी थी पीछे। मामा, मामी।
मामी।
पर रिश्तों के नाम तो ठीक लिखे इसने, आम, टब, कमल, थर्मस। पिन भी गलत है, ਮੂਹਰੇ ਨੂੰ ਮਾਤਰਾ ਆਣੀ ਥੀ। ਪਿੰਨ ਕੀ ਮੂਹਰੇ ਨੂੰ ਆਣੀ ਥੀ और पिता की ਮੂਹਰੇ ਨੂੰ ਆਣੀ ਥੀ। चाबी, बाकी सारे ठीक है। क्यों, आपकी गलतियां?
इसमें लगा फिर बिठा लेंगे।
बहुत सारी गलतियां आपकियां।
ये नहीं आती क्योंकि आप फिर बिठा लेंगे।
ਲੋ ਜੀ, ਸਬਜ਼ੀ ਕੱਟ ਰਹੇ ਆ ਇੱਧਰ, ਮੈਂ ਵੀ ਮਟਰ ਮੁਟਰ ਕੱਢਾਂ ਸੱਚ। ਲੋ ਜੀ, ਅੱਜ ਨਮਕੀਨ ਚੌਲ ਬਣਾਣੇ ਆ ਤੇ ਅੱਜ ਆਪਾਂ ਨੇ ਸਬਜ਼ੀਆਂ ਲੈ ਲੀਆਂ। ਲਾਈਟ ਪਤਾ ਨਹੀਂ ਵੀ।
ਜਾਂ ਦੇਖੀ ਮਾਂ ਆ ਤਾਂ ਨਹੀਂ ਬਿੱਟੂ।
ਬਣ ਗਏ ਆ ਚੌਲ। ਗਰਮ ਹੈ ਬੇਟੇ, ਹਲੇ ਠੰਡੇ ਹੋ ਲੈਣ ਦੇ, ਫਿਰ ਖਾ ਲਈਂ। ਦੇਖਿਆ, ਗੋਭੀ ਦਾ ਪਤਾ ਵੀ ਨਹੀਂ ਲੱਗਦਾ ਕਿ ਵਿੱਚ ਕਿੱਧਰ ਗਈ, ਹਨਾ? ਤਾਂ ਹੀ ਕਿਹਾ ਵੀ ਗੋਭੀ ਨਾ ਪਾਣੀ ਚਾਹੀਦੀ ਵਿੱਚ, ਬਸ ਮਟਰ ਪਾਏ ਜਾਂ ਗਾਜਰ ਦਿਖਾਇਆ ਵਿੱਚ, ਹੋਰ ਨਹੀਂ।
ਤੋ ਲੋ ਜੀ, ਆਪਾਂ ਖਾ ਰਹੇ ਹਾਂ ਚੌਲ ਤੇ ਅਚਾਨਕ ਸਾਨੂੰ ਜਾਣਾ ਪੈ ਗਿਆ, ਔਰ ਕਿਉਂਕਿ ਮੇਰੇ ਮਾਸੜ ਜੀ ਕੀ ਹੋ ਗਈ ਡੈਥ, ਔਰ ਸਾਨੂੰ ਹੁਣੀ ਫੋਨ ਆਇਆ, ਜਸਟ ਚੌਲ ਬਣਾ ਰਹੀ ਤੀ ਮੈਂ ਤੇ ਹੁਣੀ ਅਸੀਂ ਨਿਕਲਣ ਲੱਗੇ ਹਾਂ। ਬਸ ਫਟਾਫਟ ਮੈਂ ਤਿਆਰ ਹੋ ਗਈ। ਚਲੋ ਬਜ਼ੁਰਗ ਥੇ ਹਨਾ, ਲੇਕਿਨ ਚਲੋ ਬਜ਼ੁਰਗ ਥੇ ਚਾਹੇ ਜੋ ਮਰਜ਼ੀ ਹੈ ਹਨਾ, ਬਟ ਜੀ ਤਾਂ ਹੈਗਾ ਹੀ ਤਾਂ ਘਰ ਦਾ ਹਨਾ। ਬਸ ਹੁਣ ਚੱਲਣ ਲੱਗੇ ਆ ਅਸੀਂ, ਦਾਗਾਂ ਤੇ ਜਾਣਾ ਹੈ ਅਸੀਂ, ਸੰਸਕਾਰ ਕਰਨਾ ਅੱਜ, ਬਸ ਉੱਥੇ ਹੀ ਜਾਣ ਲੱਗੇ ਆ। ਫਿਲਹਾਲ ਚੌਲ ਪਾ ਲਾਂ ਮੈਂ ਵੀ ਆਪਣੇ ਫਟਾਫਟ। ਜੋਤ, ਪਾਣੀ ਦੇ ਜਾ। ਹੋਰ ਲਿਆਵਾਂ ਪਾ ਕੇ ਮੈਂ? ਅੱਜ ਨਾ ਸੱਚੀ ਚੌਲ ਇੰਨੇ ਮਨ ਕਰਮ ਗੈਲ ਬਣਾਉਣੇ ਤੇ ਵਿੱਚੇ ਹੀ ਰਹਿ ਗਏ ਸਾਰੇ। ਸੋਚਿਆ ਤਾਂ ਚਲੋ ਚੌਲ ਬਣਾਵਾਂਗੇ ਅੱਜ ਵਧੀਆ ਜੇ, ਵੀ ਘਰ ਹੈ ਸਾਰੇ ਜਣੇ ਹਨਾ। ਲੋ, ਫਟਾਫਟ ਬਣਾਏ ਆ, ਦੇਖੋ ਕਹੇ ਜੇ ਬਣੇ ਹੋਣੇ। ਹੈਲੋ ਫਰੈਂਡਸ, ਸਵੇਰ ਦੀ ਆਪ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ ਤੇ ਗੁੱਡ ਮਾਰਨਿੰਗ ਹੈ ਜੀ। ਕਿਵੇਂ ਹੋ ਜੀ ਸਾਰੇ ਜਾਣੇ? I hope ਠੀਕ ਠਾਕ ਹੀ ਹੋਵੋਗੇ। ਤੇ ਲੋ ਜੀ, ਮੈਂ ਨਹਾ ਧੋ ਕੇ ਹੋਈ ਹਾਂ ਫ੍ਰੀ ਤੇ ਅੱਜ ਦਿਨ ਹੈ ਜੀ ਮੰਡੇ, ਔਰ ਇਹ ਵੀਡੀਓ ਮੰਡੇ ਦੀ ਹੈ ਕਿਉਂਕਿ ਤੁਸੀਂ ਜਿਹੜੀ ਪਹਿਲਾਂ ਹੁਣ ਵੀਡੀਓ ਥੋੜੀ ਦੇਰ ਪਹਿਲਾਂ ਦੇਖ ਕੇ ਹਟੇ ਹੋ, ਉਹ ਸੰਡੇ ਦੀ ਤੀ, ਕਿਉਂਕਿ ਸੰਡੇ ਨੂੰ ਅਸੀਂ ਬੜੇ ਖੁਸ਼ ਤੇ ਸੋਚਿਆ ਵੀ ਚਲੋ ਮਟਰ ਮੁਟਰ ਬਣਾਵਾਂਗੇ ਹਨਾ, ਮਤਲਬ ਸੌਰੀ ਮਟਰ ਨਹੀਂ, ਚੌਲ ਬਣਾਉਣੇ ਦਾ ਆਰਡਰ ਤਾ ਬੱਚਿਆਂ ਦਾ ਕਿ ਆਪਾਂ ਨੂਣ ਵਾਲੇ ਚੌਲ ਬਣਾਉਣੇ ਆ, ਮਟਰ ਮੁਟਰ ਪਾ ਕੇ, ਵੈਜ ਸਬਜ਼ੀਆਂ ਸੁਬਜ਼ੀਆਂ ਪਾ ਕੇ ਹਨਾ। ਤੇ ਬਸ ਅਸੀਂ ਐਵੇਂ ਹੀ ਚੌਲ ਚੂਲਾਂ ਦਾ ਸਲਾਹ ਕਰੀ ਹੋਈ ਤੀ ਵੀ ਅੱਜ ਬਣਾਉਣੇ ਆ। ਔਰ ਬਸ ਕਹਿੰਦੇ ਆ ਨਾ, ਜਦੋਂ ਕੋਈ ਖਬਰ ਆਂਦੀ ਹੈ ਤਾਂ ਅਚਾਨਕ ਹੀ ਆਂਦੀ ਹੈ। ਤੇ ਬਸ ਅਸੀਂ ਬੈਠੇ ਤੇ ਮੈਂ ਬੱਚਿਆਂ ਕੇ ਤੇਲ ਲਾ ਰਹੀ ਤੀ ਸਿਰ ਪਰ ਬੈਠ ਕੇ ਹਨਾ। ਤੇ ਕੱਲ ਮੈਂ ਤਾਂ ਨਹੀਂ ਪੂਰੀ ਵੀਡੀਓ ਕਰੀ ਹੈਗੀ, ਜੋ ਤੁਸੀਂ ਮੇਰੀ ਵੀਡੀਓ ਦੇਖੀ ਹੈ, ਕਿਉਂਕਿ ਅਸੀਂ ਚਲੇ ਗਏ ਤੇ ਰਾਤ ਅਸੀਂ ਆਏ ਹਾਂ 8:30 ਵਜੇ। ਫਿਰ ਸਵੇਰੇ ਉੱਠ ਕੇ ਫਿਰ ਮੈਂ ਬੱਚੇ ਸਕੂਲ ਤਿਆਰ ਕਰੇ, ਸਕੂਲ ਭੇਜੇ, ਕਿਉਂਕਿ ਬੱਚੇ ਸਕੂਲ ਗਏ ਹੈ, ਉਹਨਾਂ ਦੇ ਪੇਪਰ ਹੈ ਹਨਾ, ਬੱਚਿਆਂ ਦੇ ਪੇਪਰ ਹੈ ਜੀ। ਮੈਂ ਪਹਿਲਾਂ ਕੈਮਰਾ ਰੱਖ ਲੈਂਦੀ ਹਾਂ ਆਪਣਾ ਸਾਹਮਣੇ, ਕਿਉਂਕਿ ਆਪਾਂ ਬਹਿ ਕੇ ਗੱਲ ਕਰਦੇ ਹਾਂ ਚੰਗੀ ਤਰ੍ਹਾਂ। ਤੇ ਉਸ ਤੋਂ ਬਾਅਦ ਬੱਚੇ ਚਲੇ ਗਏ ਮੇਰੇ ਸਕੂਲ, ਔਰ ਕਿਉਂਕਿ ਅੱਜ ਪੇਪਰ ਤਾ ਨਾ ਰੂਪ ਐਂਡ ਜੋਤ ਦਾ, ਲੇਕਿਨ ਕੱਲ ਅਚਾਨਕ ਜਾਣਾ ਪਿਆ। ਔਰ ਸਿਰ ਸੁਰ ਨਹਾ ਲਿਆ ਜੀ ਮੈਂ, ਕਿਉਂਕਿ ਕੱਲ ਅਚਾਨਕ ਜਾਣਾ ਪੈ ਗਿਆ। ਔਰ ਜਾਣਾ ਕਿੱਥੇ ਪੈ ਗਿਆ ਮੈਂ ਤੁਹਾਨੂੰ ਦੱਸਦੀ ਹਾਂ। ਬਹੁਤ ਹੀ ਦੁੱਖ ਦੀ ਘੜੀ ਤੀ ਹਨਾ ਕੱਲ ਦੀ। ਚਲੋ ਬਜ਼ੁਰਗ ਥੇ, ਲੇਕਿਨ ਫਿਰ ਵੀ ਕਹਿੰਦੇ ਆ ਨਾ ਘਰ ਦਾ ਜੀ ਤਾਂ ਹੈਗਾ ਹੀ ਤਾ। ਮੇਰੇ ਮਾਸੜ ਜੀ ਤੇ ਨਾ ਜਿਹੜੇ, ਮੇਰੀ ਇੱਕੋ ਹੀ ਮਾਸੀ ਥੀ, ਮਾਸੀ ਦੀ ਤਾਂ ਮੇਰੀ ਪਹਿਲਾਂ ਡੈਥ ਹੋ ਗਈ ਤੀ, ਤਾਂ ਮੇਰੇ ਮਾਸੜ ਜੀ ਦੀ ਡੈਥ ਹੋ ਗਈ ਕੱਲ। ਤੇ ਮੈਨੂੰ ਆਇਆ ਵੀ ਕਿਤੇ ਕੋਈ ਆ ਗਿਆ, ਹਨਾ। ਤੇ ਜਸਟ ਮੇਰੇ ਮਾਸੜ ਜੀ ਕੀ ਡੈਥ ਹੋ ਗਈ ਕੱਲ੍ਹ, ਕਿਉਂਕਿ ਉਹ ਬਿਲਕੁਲ ਠੀਕ ਠਾਕ ਤੇ ਐਨ, ਬਿਲਕੁਲ ਠੀਕ ਠਾਕ ਤੇ। ਵੈਸੇ ਬੱਚੇ ਸਾਰੇ ਵਿਆਹੇ ਹੋਏ ਆ ਉਹਨਾਂ ਦੇ, ਪੋਤੇ ਪੜੋਤਿਆਂ ਵਾਲੇ ਆ, ਮਤਲਬ ਉਮਰ ਸੋਹਣੀ ਤੀ ਉਹਨਾਂ ਦੀ, ਪੋਤੇ ਪੜੋਤਿਆਂ ਵਾਲੇ ਆ। ਔਰ ਮੇਰੀ ਮਾਸੀ ਦੇ ਦੋਨੋਂ ਬੇਟੇ ਜੋਬ ਕਰਦੇ ਆ ਗੌਰਮਿੰਟ, ਤੇ ਬਹੁਤ ਵਧੀਆ ਫੈਮਿਲੀ ਹੈ ਜੀ ਉਹਨਾਂ ਦੀ। ਤੇ ਬਾਕੀ ਮਾਸੜ ਜੀ ਕੀ ਹਾਰਟ ਅਟੈਕ ਆ ਗਿਆ ਅਚਾਨਕ ਉਹਨਾਂ ਨੂੰ, ਤੇ ਇਸ ਕਰਕੇ ਉਹਨਾਂ ਨੂੰ ਪਹਿਲਾਂ ਰਾਜਪੁਰੇ ਲੈ ਕੇ ਗਏ, ਰਾਜਪੁਰੇ ਤੋਂ ਜਵਾਬ ਮਿਲ ਗਿਆ, ਫਿਰ ਪਟਿਆਲੇ ਲੈ ਗਏ ਰਜਿੰਦਰਾ ਹੌਸਪੀਟਲ। ਬਸ ਉੱਥੇ ਜਾ ਕੇ ਉਹਨਾਂ ਨੇ ਥੋੜ੍ਹੀ ਜਿਹੀ ਗੱਲਬਾਤ ਕਰੀ ਆ, ਉਸ ਤੋਂ ਬਾਅਦ ਉਹਨਾਂ ਨੂੰ ਨਾਲ ਦੀ ਨਾਲ ਅਟੈਕ ਆ ਗਿਆ ਤੇ ਉਹਨਾਂ ਦੀ ਡੈਥ ਹੋ ਗਈ, ਹਨਾ। ਪਰ ਅਸੀਂ ਦੁਪਹਿਰੇ ਮੈਂ ਬੱਚਿਆਂ ਕੇ ਤੇਲ ਲਾ ਰਹੀ ਤੀ, ਜਿਸ ਟਾਈਮ ਮੇਰੇ ਕੋਲ ਫੋਨ ਆਇਆ ਮੇਰੀ ਮੰਮੀ ਦਾ ਵੀ ਤੇਰੇ ਮਾਸੜ ਜੀ ਪੂਰੇ ਹੋ ਗਏ। ਤੇ ਬਸ ਮੈਂ ਫਟਾਫਟ ਫਿਰ ਬੱਚਿਆਂ ਕੇ ਤੇਲ ਲਾਏ, ਚੌਲ ਬਣਾਏ ਫਟਾਫਟ, ਜਿਹੜੇ ਅਸੀਂ ਮਤਲਬ ਐਨ ਮਨ ਕਰਮ ਨਾਲ ਚੌਲ ਬਣਾਏ ਤੇ ਫਿਰ ਤਾਂ ਦੋ ਨੰਬਰ ਦੇ ਹੀ ਬਣਾਏ ਮੈਂ ਫਟਾਫਟ। ਮਤਲਬ ਮੈਨੂੰ ਪਤਾ ਤਾਂ ਵੀ ਮੈਂ ਜਾਣਾ ਆ, ਅਸੀਂ ਨਿਕਲਣਾ ਉਰੇ ਤੋਂ, ਦੋ ਬੱਚੇ ਵੀ ਰੈਡੀ ਕਰਨੇ ਆ, ਫਿਰ ਮੈਂ ਵੀ ਰੈਡੀ ਹੋਣਾ, ਮੇਰੇ ਹਸਬੈਂਡ ਨੇ ਵੀ ਰੈਡੀ ਹੋਣਾ, ਹਨਾ। ਤੇ ਫਿਰ ਮੈਂ ਫਟਾਫਟ ਚੌਲ ਬਣਾਏ, ਹਨਾ, ਚੌਲ ਅਸੀਂ ਖਾਏ। ਇੰਨੇ ਨੂੰ ਚੌਲਾਂ ਦੀ ਕੁੱਕਰ ਦੇ ਵਿੱਚ ਸੀਟੀ ਲੱਗੀ ਹੈ, ਐਨੇ ਅਸੀਂ ਤਿਆਰ ਹੋਏ। ਫਿਰ ਮੈਂ ਦੋ ਬੱਚਿਆਂ ਦੇ ਸਿਰ ਨਲ੍ਹਾਏ ਹੋਏ ਤੇ ਇਹਨਾਂ ਦੇ ਤੇਲ ਲਾਏ, ਗੁਲਚਾਂ ਕੱਢੀਆਂ, ਹਨਾ। ਫਿਰ ਇਹ ਤਿਆਰ ਹੋਏ, ਉਸ ਤੋਂ ਬਾਅਦ ਮੈਂ ਤਿਆਰ ਹੋਈ, ਮੇਰੇ ਹਸਬੈਂਡ ਤਿਆਰ ਹੋਏ। ਫਿਰ ਅਸੀਂ ਉਰੇ ਤੋਂ ਨਿਕਲੇ ਹਾਂ ਜੀ, 1:30 ਵਜੇ ਨਿਕਲ ਗਏ ਘਰ ਤੋਂ, ਤੇ 1:30 ਵਜੇ ਨਿਕਲ ਕੇ ਅਸੀਂ 3:15 ਵਜੇ ਪਹੁੰਚ ਗਏ। ਤੇ ਜਦੋਂ ਅਸੀਂ ਪਹੁੰਚੇ ਹਾਂ ਉਸ ਟਾਈਮ ਮਤਲਬ ਬੋਡੀ ਆ ਚੁੱਕੀ ਤੀ ਮਾਸੜ ਜੀ ਕੀ, ਤੇ ਬਸ ਉਹਨਾਂ ਦਾ 4, 4:30 ਵਜੇ ਸੰਸਕਾਰ ਕਰਤਾ। ਔਰ ਫਿਰ ਅਸੀਂ ਤੁਰਦੇ ਹੋਏ ਵੀ ਟਾਈਮ ਲੱਗਿਆ, 5 ਵਜੇ ਤੁਰੇ ਹਾਂ ਉੱਧਰੋਂ, ਆਂਦੇ ਆਂਦੇ ਸਾਨੂੰ 6:30, 7, 8 ਵੀ, 7 ਵੱਜ ਗਏ ਤੇ, ਕਿਉਂਕਿ ਰਸਤੇ 'ਚ ਟ੍ਰੈਫਿਕ ਬਹੁਤ ਹੁੰਦੀ ਹੈ, ਹਨਾ। ਤੇ ਰਾਤ ਫਿਰ ਮੈਂ ਥੱਕ ਗਈ, ਵੀਡੀਓ ਸ਼ੂਟ ਨਹੀਂ ਕਰੀ। ਆ ਕੇ ਫਿਰ ਰੋਟੀ ਬਣਾਈ, ਬੱਚਿਆਂ ਨੂੰ ਥੋੜ੍ਹੀ ਜਿਹੀ ਪੇਪਰ ਕੀ ਤਿਆਰੀ ਕਰਾਈ, ਕਿਉਂਕਿ ਪੇਪਰ ਵੀ ਥਾ ਵਿੱਚ ਵਿੱਚ ਅੱਜ, ਹਨਾ। ਤੇ ਬਸ ਇਹ ਕਾਰਨ ਤਾ ਜੀ ਜਿਸ ਕਰਕੇ ਮੈਂ ਕੱਲ੍ਹ ਵੀਡੀਓ ਵੀ ਅਪਲੋਡ ਨਹੀਂ ਕਰੀ। ਔਰ ਨਾ ਮੈਂ ਇਸ ਹਾਲਾਤ ਕੇ ਵਿੱਚ, ਕਹਿੰਦੇ ਆ ਨਾ, ਡੈਥ ਕੀ ਕੋਈ ਵੀ ਵੀਡੀਓ ਸ਼ੂਟ ਨਹੀਂ ਕਰਨੀ ਚਾਹੀਦੀ, ਤੋ ਮੈਂ ਵੀਡੀਓ ਸ਼ੂਟ ਨਹੀਂ ਕਰੀ, ਹਨਾ। ਕਿਉਂਕਿ ਦੇਖੋ ਮਾਸੜ ਜੀ ਤੇ ਮੇਰੇ, ਮੇਰੀ ਇੱਕੋ ਹੀ ਮਾਸੀ ਥੀ ਔਰ ਸਾਡਾ ਬਚਪਨ ਉੱਥੇ ਬੀਤਿਆ ਤਾ, ਯਾਦ ਆਂਦਾ, ਕਿਉਂਕਿ ਜਦ ਵੀ ਸਾਨੂੰ ਛੁੱਟੀਆਂ ਹੁੰਦੀਆਂ ਤੀਆਂ ਨਾ, ਅਸੀਂ ਆਪਣੀ ਮਾਸੀ ਕੋਲ ਜਾਂਦੇ ਹੁੰਦੇ ਤੇ, ਤੇ ਮੇਰੀ ਮਾਸੀ ਕੋਲ ਮੇਰਾ ਬੜਾ ਦਿਲ ਲੱਗਦਾ ਹੁੰਦਾ ਤਾ, ਕਿਉਂਕਿ ਮੇਰੀ ਮਾਸੀ ਦੇ ਕੋਲ ਚਾਰ ਬੇਟੀਆਂ ਤੀਆਂ, ਦੋ ਬੇਟੇ ਤੇ, ਸੱਤ ਉਹਨਾਂ ਦੀ ਜਠਾਣੀ ਕੋਲ ਬੇਟੀਆਂ ਤੀਆਂ, ਦੋ ਉਹਨਾਂ ਦੇ ਬੇਟੇ, ਯਾਨੀ 14-15 ਬੱਚੇ ਤੇ ਉਹਨਾਂ ਦੇ ਘਰ ਦੇ ਵਿੱਚ। ਇਸ ਕਰਕੇ ਸਾਡਾ ਬਹੁਤ ਜ਼ਿਆਦਾ ਦਿਲ ਲੱਗਦਾ ਤਾ, ਕਿਉਂਕਿ ਉੱਥੇ ਸਾਰੇ ਬੱਚੇ ਮਿਲ ਜਾਂਦੇ ਤੇ, ਬੜੇ ਤੋਂ ਲੈ ਕੇ ਛੋਟੇ ਤੱਕ ਸਾਰਾ ਸਾਈਜ਼ ਮਿਲ ਜਾਂਦਾ ਤਾ ਬੱਚਿਆਂ ਨੂੰ ਖੇਡਣ ਦਾ, ਹਨਾ, ਕਿਉਂਕਿ 14-15 ਬੱਚੇ ਤੇ ਉਹਨਾਂ ਦੇ ਘਰ ਦੇ ਵਿੱਚ। ਤੇ ਕਿਉਂਕਿ ਸਾਤੋਂ ਤਾਂ ਵੱਡੇ ਤੇ ਕੁਛ ਮੇਰੀ ਉਮਰ ਦੇ ਵੀ ਹੈਗੇ ਆ ਉਹ, ਮਤਲਬ ਮਾਸੀ ਦੀ ਜਠਾਣੀ ਦੇ ਘਰ, ਹਨਾ। ਤੇ ਬਸ ਇਹ ਗੱਲ ਤੀ, ਮਾਸੜ ਜੀ ਕੀ ਡੈਥ ਹੋ ਚੁੱਕੀ ਹੈ ਕੱਲ੍ਹ, ਤੇ ਉਹਦੇ ਸੰਸਕਾਰ ਤੇ ਚਲੇ ਗਏ ਤੇ ਫੋਨ ਆ ਗਿਆ ਤਾ, ਔਰ ਇਸ ਕਰਕੇ ਮੈਂ ਵੀਡੀਓ ਨਹੀਂ ਪਾਈ ਆਪਣੀ। ਤੇ ਹੁਣ ਆਪਣੀ ਵੀਡੀਓ ਕੰਪਲੀਟ ਕਰ ਰਹੀ ਹਾਂ ਮੈਂ। ਤੇ ਪਲੀਜ਼ ਮੇਰੇ ਚੈਨਲ ਨੂੰ ਜੇ ਤੁਸੀਂ ਨਵੇਂ ਆ ਤਾਂ ਪਲੀਜ਼ ਸਬਸਕ੍ਰਾਈਬ ਕਰ ਲਓ, ਲਾਈਕ ਔਰ ਕਮੈਂਟ ਜ਼ਰੂਰ ਕਰਿਆ ਕਰੋ ਤੇ ਫੁੱਲ ਵਾਚ ਕਰਿਆ ਕਰੋ ਜੀ ਮੇਰੀ ਵੀਡੀਓ ਨੂੰ, ਸਕਿਪ ਨਾ ਕਰਿਆ ਕਰੋ, ਹਨਾ। ਤੇ ਚਲੋ ਜੀ, ਮਿਲਦੇ ਆ ਨੈਕਸਟ ਵਲੌਗ ਦੇ ਵਿੱਚ, ਤਦ ਤੱਕ ਕੇ ਲਈ ਬਾਏ ਬਾਏ।